ਈਡੀ ਆ ਜਿਹੜੀ, ਜਿੰਨਾ ਕੁ ਆਪਾਂ ਨੂੰ ਸਾਹਮਣੇ ਆਇਆ ਮਾਮਲਿਆਂ 'ਚ, ਇਹ ਦਖਲ ਉਦੋਂ ਦਿੰਦੀ ਆ ਜਦੋਂ ਜਿਹੜਾ ਪੈਸਾ ਡਰੱਗ 'ਚੋਂ ਕਮਾਇਆ ਜਾਵੇ ਜਾਂ ਕਿਸੇ ਹੋਰ ਤਰ੍ਹਾਂ ਕਮਾਇਆ ਜਾਵੇ, ਉਹ ਬਾਹਰ ਕਿਤੇ ਲੈਣ ਦੇਣ ਉਹਦੇ ਨਾਲ ਕੀਤਾ ਜਾਵੇ, ਮਨੀ ਲਾਂਡਰਿੰਗ ਤੁਸੀਂ ਇਹਨੂੰ ਕਹਿ ਸਕਦੇ ਹੋ। ਤੁਸੀਂ ਇਹ ਦੇਖੋ, ਸਰਵਣ ਸਿੰਘ ਫਿਲੌਰ ਦੇ ਉੱਪਰ ਤਾਂ ਦੋਸ਼ ਨਹੀਂ ਸੀ, ਉਹਦੇ ਬੇਟੇ ਤੇ ਸੀ ਨਾ, ਅਸਤੀਫਾ ਲੈ ਲਿਆ। ਰਿਸ਼ਵਤ ਦਾ ਦੋਸ਼ ਰਣੀਕੇ ਦੇ ਪੀਏ ਤੇ ਲੱਗਿਆ ਸੀ ਨਾ ਜੀ, ਅਸਤੀਫਾ ਲੈ ਲਿਆ। ਬਿਕਰਮ ਮਜੀਠੀਆ ਦੀ ਇੰਨਾ ਚਿਰ ਜਾਂਚ ਹੋਈ, ਈਡੀ ਨੇ ਜਾਂਚ ਕੀਤੀ, ਨਰਿੰਜਨ ਸਿੰਘ ਹੁਣ ਤਾਂ ਕਈ ਖੁਲਾਸੇ ਕਰ ਰਿਹਾ ਨਾ ਜੀ, ਨਾ ਇਹ ਤੋਂ ਅਸਤੀਫਾ ਲਿਆ, ਨਾ ਇਹਨੂੰ ਮੰਤਰੀ ਪਣੇ ਤੋਂ ਹਟਾਇਆ, ਨਾ ਇਹਨੂੰ ਜੇਲ੍ਹ ਭੇਜਿਆ। ਜੇਲ੍ਹ ਤਾਂ ਇਹ ਭੇਜਿਆ, ਜੇ ਸੱਚੀ ਗੱਲ ਕਹਿਣਾ ਹੋਵੇ, ਨਵਜੋਤ ਸਿੰਘ ਸਿੱਧੂ ਨੇ ਭੇਜਿਆ ਨਾ ਜੀ। ਜੇ ਉਹਨੇ ਡੀਜੀਪੀ ਤੇ ਏਜੀ ਬਦਲਾਏ, ਫਿਰ ਉਹ ਕੇਸ ਸਹੀ ਲੀਹ ਤੇ ਪਿਆ। ਫਿਰ ਜਿੰਨੀਆਂ ਰਿਆਇਤਾਂ ਮਿਲੀਆਂ ਹੋਈਆਂ ਸੀ ਸੈਣੀ ਨੂੰ ਤੇ ਇਹਨਾਂ ਨੂੰ, ਸੁਪਰੀਮ ਕੋਰਟ ਨੇ ਉਹ ਰੱਦ ਕੀਤੀਆਂ। ਇਹ ਵੱਖਰੀ ਗੱਲ ਆ ਕਿ ਉਦੋਂ ਨੂੰ ਸਰਕਾਰ ਬਦਲ ਗਈ ਸੀ, ਨਵੀਂ ਸਰਕਾਰ ਨੇ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਨਹੀਂ ਕੀਤੀ। ਗੱਲ ਤਾਂ ਇਹੀ ਸੀ ਨਾ ਸਵਾਲ ਵੀ ਜਦੋਂ ਤੱਕ ਪੁਲਿਸ ਹਿਰਾਸਤ ਦੇ ਵਿੱਚ ਲੈ ਕੇ ਇਹਨਾਂ ਦੀ ਪੁੱਛਗਿੱਛ ਨਹੀਂ ਕੀਤੀ ਜਾਂਦੀ, ਗੱਲ ਅੱਗੇ ਨਹੀਂ ਵੱਧਦੀ। ਉਹ ਨਾ ਸੈਣੀ ਦੀ ਕੀਤੀ ਆ, ਨਾ ਮਜੀਠੀਏ ਦੀ ਕੀਤੀ ਆ।
ਬਿਕਰਮ ਮਜੀਠੀਆ ਨੂੰ ਕਿਸ ਕਰਕੇ ਸਰਕਾਰ ਹੀ ਮੌਕਾ ਦੇ ਰਹੀ ਹੈ, ਤੁਸੀਂ ਕੀ ਸਮਝਦੇ ਹੋ? ਬਿਕਰਮ ਮਜੀਠੀਆ ਨੇ ਇੱਕ ਲੰਮੀ ਚੌੜੀ ਵੀਡੀਓ ਜਦੋਂ ਪਾਈ ਨਾ, ਬੜੇ ਤਿੱਖੇ ਸ਼ਬਦਾਂ 'ਚ ਮੁੱਖ ਮੰਤਰੀ ਤੇ ਵਾਰ ਕੀਤੇ ਸ਼ਬਦਾਂ ਨਾਲ, ਕਹਿੰਦੇ ਇਹਨਾਂ ਨੂੰ ਜਿੰਨੀਆਂ ਸਿੱਟਾਂ ਬਣਾਉਣੀਆਂ ਸੀ ਬਣਾ ਲਈਆਂ, ਮੇਰੇ ਖਿਲਾਫ ਕੀ ਬਰਾਮਦ ਹੋਇਆ ਇਹ ਦੱਸਣ, ਮੇਰੇ ਖਿਲਾਫ ਕੀ ਸਬੂਤ ਮਿਲਿਆ, ਚਲਾਨ ਕਿਉਂ ਨਹੀਂ ਪੇਸ਼ ਕਰਦੇ, ਕਰਨ ਫਿਰ ਪਤਾ ਲੱਗੂਗਾ।
ਨਹੀਂ, ਠੀਕ ਆ ਜੀ, ਬਿਲਕੁਲ ਮੈਂ ਚਲਾਨ ਪੇਸ਼ ਕਰਨਾ ਚਾਹੀਦਾ। ਵਿਜੇ ਸਿੰਗਲਾ ਖਿਲਾਫ ਕੀ ਚਲਾਨ ਪੇਸ਼ ਕਰਤਾ? ਜਿਹੜੀ ਸਿੱਟ ਬਣਾਈ ਸੀ ਸਰਾਰੀ ਬਾਰੇ, ਉਹ ਕਿੱਥੇ ਆ? ਮਤਲਬ ਤਾਂ ਚੱਲਦੀ ਇਹ ਆ ਨਾ ਜੀ, ਜਿਵੇਂ ਪਹਿਲਾਂ ਵੀ ਆਪਾਂ ਮੌਜੂਦਾ ਸਰਕਾਰ ਦੀ ਜਿਹੜੀ ਵਰਕਿੰਗ ਆ, ਉਹ ਤਾਂ ਇਹੀ ਆ ਵੀ ਤਾੜੀ ਮਾਰੋ ਤੇ ਲੰਘ ਦੋ ਗਾਹਾਂ, ਤਾੜੀ ਮਾਰੋ ਤੇ ਅੱਗੇ ਲੰਘ ਜਾਓ। ਸੋ ਇਸ ਕਰਕੇ ਇਹ ਮਾਮਲੇ ਨੇ ਜਿਹੜੇ ਲਮਕਾਏ ਜਾ ਰਹੇ ਨੇ। ਜਦੋਂ ਕੋਈ ਕੇਸ ਜਿੰਨਾ ਵੀ ਲਮਕੇ, ਉਹਦੇ ਵਿੱਚ ਸਬੂਤਾਂ ਦੀ ਵੀ ਘਾਟ ਹੋ ਜਾਂਦੀ ਹੈ, ਨਵੀਆਂ ਗੱਲਾਂ ਆ ਜਾਂਦੀਆਂ ਨੇ, ਹਾਲਾਤ ਬਦਲ ਜਾਂਦੇ ਨੇ, ਜੱਜ ਬਦਲ ਜਾਂਦੇ ਨੇ, ਅਫਸਰ ਬਦਲ ਜਾਂਦੇ ਨੇ। ਹੁਣ ਤਾਂ ਚੁਟਕਲਾ ਚੱਲ ਪਿਆ ਨਾ, ਜਿਵੇਂ ਕਹਿੰਦੇ ਪਹਿਲਾਂ ਕਹਿੰਦੇ ਕਮੇਟੀ ਬਣਾਤੀ, ਇਹ ਬਣ ਗਿਆ ਸੀ ਕਮੇਟੀ ਦਾ ਮਤਲਬ ਆ ਕੰਮ ਤੇ ਪਾਓ ਮਿੱਟੀ। ਹੁਣ ਸਿੱਟ ਬਣਾਤੀ, ਸਿੱਟ ਦਾ ਮਤਲਬ ਇਹ ਬਣ ਗਿਆ ਵੀ ਮੁੱਦੇ ਤੇ ਬਹਿ ਜਾਓ, ਜਿਵੇਂ ਆਪਾਂ ਕਹਿੰਦੇ ਸਿੱਟ ਡਾਊਨ, ਗਾਹਾਂ ਗੱਲ ਤੋਰੀ ਨਾ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕੇਸ ਲੈ ਲਓ, ਕੋਟਕਪੂਰਾ ਕਾਂਡ ਲੈ ਲਓ, ਬਹਿਬਲ ਕਲਾਂ ਕਾਂਡ ਲੈ ਲਓ, ਮਤਲਬ ਕੋਈ ਗੱਲ ਕਿਤੇ ਤੁਰਦੀ ਹੈ? ਅੰਮ੍ਰਿਤਪਾਲ ਆ, ਉਹਦੀ ਤੇ ਉਹਦੇ ਬੰਦਿਆਂ ਦੀ ਜਿਹੜੇ ਇੱਥੇ ਕੇਸ ਦਰਜ ਨੇ, ਹਾਲੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਪਈ, ਬੰਦੇ ਜੇਲ੍ਹ 'ਚ ਨੇ। ਆ ਹੁਣ ਅੱਜੇ ਖਬਰਾਂ ਆ ਰਹੀਆਂ ਵੀ ਉਹਨਾਂ ਦੇ ਨੇੜਲਿਆਂ ਤੇ ਮਤਲਬ ਐਨ ਆਈ ਏ ਦੀ ਰੇਡ ਪੈ ਰਹੀ ਆ, ਕਿਉਂਕਿ ਫੋਰਨ ਫੰਡਿੰਗ ਆ ਜਿਹੜੀ ਉੱਥੇ ਵੀ ਆ ਰਹੀ ਆ। ਪੈਸਾ ਕਿਸਾਨਾਂ ਵੇਲੇ ਕੀ ਰੇਡ ਨਹੀਂ ਕੀਤੀ ਸੀ? ਕਿਉਂਕਿ ਬਾਹਰੋਂ ਮਦਦ ਹੋਈ ਸੀ ਨਾ ਕਿਸਾਨਾਂ ਨੂੰ। ਫਿਰ ਕਿਸਾਨਾਂ ਨੇ ਇਹ ਗੱਲ ਕੀਤੀ ਵੀ ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਸਮਾਨ ਚਾਹੀਦਾ, ਜਿਹਨੇ ਮਦਦ ਕਰਨੀ ਆ ਟੈਂਟ ਲੈ ਦਿਓ ਸਾਨੂੰ, ਆਹ ਲੈ ਦਿਓ, ਬੋਤਲ ਪਾਣੀ ਦੀਆਂ ਬੋਤਲਾਂ ਭੇਜ ਦਿਓ, ਜੋ ਵੀ ਚੀਜ਼ਾਂ ਦੀ ਉੱਥੇ ਲੋੜ ਆ। ਇਸ ਕਰਕੇ ਤਰੀਕਾਕਾਰ ਬਦਲਣਾ ਪੈਂਦਾ। ਪਰ ਕਿਉਂਕਿ ਜਿਨ੍ਹਾਂ ਨੇ ਚੋਣਾਂ ਲੜਨੀਆਂ, ਬਈ ਜੇ ਚੋਣ ਇੰਨੀ ਮਹਿੰਗੀ ਆ, ਬਾਹਰਲਾ ਰੁਪਈਆ ਕੋਈ ਸੱਠ 'ਚ ਚੱਲਦਾ, ਕੋਈ ਅੱਸੀ 'ਚ ਚੱਲਦਾ, ਕੋਈ ਸੌ 'ਚ ਚੱਲਦਾ ਪਾਉਂਡ, ਇਹ ਇਸ ਕਰਕੇ ਉਹਦੇ ਪੰਗੇ ਪੈਂਦੇ ਨੇ। ਇਹ ਇਹਨਾਂ ਨੂੰ ਵੀ ਰੇਡਾਂ ਹੋਈਆਂ ਨੇ। ਤੇ ਇਹ ਜਿਹੜੇ ਸਾਰੇ ਹੁਣ ਸਾਧੂ ਸਿੰਘ ਧਰਮਸੋਤ ਨੂੰ ਵੀ ਮੁੜ ਕੇ ਫੜੇ ਲਏ ਨਾ, ਆਸ਼ੂ ਵੀ ਫਿਰ ਮੁੜ ਕੇ ਫੜ ਲਿਆ, ਤੇ ਉਹ ਸੀ ਜਿਹੜਾ ਜਨਰਲ ਮੈਨੇਜਰ ਉਹ ਬਰਖਾਸਤ ਕਰਤਾ। ਅਸਲ ਦੇ ਵਿੱਚ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਸ਼ੁਰੂ ਹੋਏ ਸੀ ਇਹ ਸਕੈਂਡਲਾਂ ਦੀ ਜਾਂਚ ਤੋਂ। ਸਕੈਂਡਲਾਂ ਦੀ ਜਾਂਚ ਦੇ ਵਿੱਚ ਅਫਸਰ ਫਸਦੇ ਸੀ, ਕਿਉਂਕਿ ਅਫਸਰਾਂ ਦੀ ਮਿਲੀ ਭੁਗਤ ਬਿਨਾਂ ਸਕੈਂਡਲ ਨਹੀਂ ਹੁੰਦਾ। ਚਾਹੇ ਧਰਮਸੋਤ ਵਾਲਾ ਮਾਮਲਾ ਸੀ, ਚਾਹੇ ਆਪਣਾ ਆਸੂ ਵਾਲਾ ਮਾਮਲਾ ਸੀ, ਅਫਸਰ ਫਸ ਗਏ ਉਹਦੇ ਵਿੱਚ। ਫਿਰ ਜਦੋਂ ਨਵੇਂ ਅਫਸਰਾਂ ਦੀ ਲਿਸਟ ਭੇਜੀ, ਇੱਕ ਤਹਿਸੀਲਦਾਰਾਂ ਦੀ ਚਾਲੀ ਬਿਆਲੀ ਦੀ, ਤੇ ਇੱਕ ਅਫਸਰ ਲੁਧਿਆਣੇ ਦਾ ਫੜ ਲਿਆ, ਫਿਰ ਅਫਸਰਸ਼ਾਹੀ ਨੇ ਕੰਨ ਖੜੇ ਕਰ ਲਏ। ਉਹਨਾਂ ਨੇ ਲਕੀਰ ਕੱਢਤੀ ਵੀ ਤੁਹਾਡੀ ਲੜਾਈ ਆ ਉਹਨਾਂ ਨਾਲ, ਜੇ ਤੁਸੀਂ ਆਹ ਜਾਂਚਾਂ ਕਰੋਗੇ ਇਹਦੇ ਵਿੱਚ ਸਾਡੇ ਹੱਥ ਖੜੇ ਨੇ। ਆਮਦਨ ਤੋਂ ਵੱਧ ਸਰੋਤ,
ਸਿਰਫ ਉਹ ਪਰਚੇ ਦਰਜ ਕਰੀ ਚ
ਉਹ ਪਰਚੇ ਦਰਜ ਕਰੀ ਜਾਓ, ਤੁਹਾਨੂੰ ਪੂਰਾ ਸਾਥ ਦੇਵਾਂਗੇ। ਹੁਣ ਉਹ ਪਰਚੇ ਦਰਜ ਕਰੀ ਜਾਣਗੇ, ਜਦੋਂ ਇਹਨਾਂ ਦਾ ਰਾਜ ਬਦਲ ਗਿਆ ਉਹੀ ਅਫਸਰ ਫਿਰ ਮੁੱਕਰਨ ਲੱਗ ਜਾਣਗੇ। ਮਤਲਬ ਉਹ ਕਹਿੰਦੇ ਆ ਰਿਸ਼ਵਤ ਲੈਂਦੇ ਹੋਏ ਫੜੇ ਗਏ ਤੇ ਰਿਸ਼ਵਤ ਦੇ ਕੇ ਛੁੱਟ ਜਾਓ। ਅਫਸਰਸ਼ਾਹੀ ਦੀਆਂ ਪਾਵਰਾਂ ਨੇ ਜੀ। ਮਤਲਬ ਪੰਜਾਬ 'ਚ ਤੁਸੀਂ ਦੇਖੋ ਤਾਂ ਸਹੀ ਨਾ, ਆਹ ਅਮਰੂਦਾਂ ਦਾ ਸਕੈਂਡਲ ਹੋਇਆ, ਕਿਤੇ ਹੋਇਆ ਵੀ ਸਕੈਂਡਲ, ਤੁਸੀਂ ਹੇਰਾ ਫੇਰੀ ਕੀਤੀ, ਕਿੰਨਾ ਕੁਛ ਕੀਤਾ, ਵੀ ਪੈਸੇ ਭਰ ਦਿਓ ਛੁੱਟ ਦਿਓ, ਅਦਾਲਤੇ ਬਣ ਗਈ ਸਰਕਾਰ।
ਜੀ।
ਮਤਲਬ ਇਸ ਤਰ੍ਹਾਂ ਰਲ ਕੇ ਇਹ ਖੇਡ ਰਹੇ ਨੇ। ਹੁਣ ਤਾਂ ਨਵੀਂ ਸਰਕਾਰ ਤੇ ਬਹੁਤ ਕੁਛ ਲੱਗਣ ਲੱਗ ਗਿਆ।
ਫਿਰ ਹੁਣ ਜਿੰਨੀ ਗੱਲ ਇਹਦੇ ਵਿੱਚ ਚੱਲ ਰਹੀ ਹੈ, ਖਾਸ ਕਰਕੇ ਈਡੀ ਦੀ ਐਂਟਰੀ ਹੋ ਗਈ, ਕਾਗਜ਼ ਮੰਗ ਲਏ ਨਹੀਂ ਮੰਗ ਲਏ, ਉਹ ਜਾਂਚ 'ਚ ਪਤਾ ਲੱਗਣਾ ਹੈ। ਪਰ ਇੱਥੇ ਤੁਹਾਨੂੰ ਠੀਕ ਕੌਣ, ਸੱਚ ਦੇ ਨੇੜੇ ਕੌਣ ਜਾਪਦਾ ਹੈ, ਸਰਕਾਰ ਜਾਂ ਬਿਕਰਮ ਮਜੀਠੀਆ?
ਨਹੀਂ, ਨਾ ਸਰਕਾਰ ਨੇੜੇ ਆ ਨਾ ਬਿਕਰਮ ਮਜੀਠੀਆ ਨੇੜੇ ਆ, ਦੋਹੇ ਸਿਆਸੀ ਰੋਟੀਆਂ ਸੇਕ ਰਹੇ ਨੇ। ਪਰ ਈਡੀ ਦੀ ਐਂਟਰੀ ਜਿੱਥੇ ਹੋ ਜੇ ਨਾ ਜੀ, ਮਤਲਬ ਖਹਿੜਾ ਛੁੱਟਣਾ ਔਖਾ। ਜਿਵੇਂ ਆਮ ਕਰਕੇ ਪੰਜਾਬੀ ਦੀ ਕੀ ਕਹਾਵਤ ਆ ਨਾ ਵੀ ਘਰ 'ਚ ਮਿਸਤਰੀ ਵਾੜਨੇ ਤਾਂ ਬੜੇ ਸੌਖੇ ਹੁੰਦੇ ਨੇ, ਪਰ ਉਹ ਹਟਾਉਣੇ ਬੜੇ ਔਖੇ ਹੋ ਜਾਂਦੇ ਆ। ਸੋ ਈਡੀ ਆ ਜਿਹੜੀ ਨਾ, ਇਹ ਫਿਰ ਪੱਤੇ ਨਾਲ ਪੱਤਾ ਜੋੜੀ ਹੋ ਜਾਂਦੀ ਆ, ਕਿਤੋਂ ਨਾ ਕਿਤੋਂ ਐਂ ਹੀ ਜਾਂਦਾ। ਤੁਸੀਂ ਦੇਖੋ ਖਹਿਰਾ ਸਾਹਿਬ ਨਾਲ ਕੀ ਕੀਤੀ ਈਡੀ ਨੇ। ਉਹ ਉਦੋਂ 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 ਤਾਂ ਇਹ ਇਹ ਕੀ ਕਹਿੰਦੇ ਸੀ। ਨਾਲੇ ਹੁਣ ਦੇਖੋ, ਵਿਚਾਰਧਾਰਕ ਸਿਆਸੀ ਤੌਰ ਤੇ ਅਕਾਲੀ ਦਲ ਦਾ ਭਾਜਪਾ ਨਾਲ ਰੌਲਾ ਨਹੀਂ ਹੈ। ਸਿਆਸੀ ਤੌਰ ਤੇ ਉਹਨਾਂ ਤੇ ਕੋਈ ਮਸਲੇ ਉਹ ਹਮਲਾ ਨਹੀਂ ਉਹ ਕਰਦੇ। ਉਹਨਾਂ ਦਾ ਕਾਰਜਕਾਰੀ ਪ੍ਰਧਾਨ ਆ ਬਲਵਿੰਦਰ ਸਿੰਘ ਭੂੰਦੜ, ਉਹ ਜਿਹੜੀਆਂ ਗੱਲਾਂ ਕਰਦਾ ਸਿਰਫ ਧਾਰਮਿਕ ਮਸਲਿਆਂ ਦੀਆਂ ਕਰਦਾ। ਜੰਮੂ ਕਸ਼ਮੀਰ ਦੀ ਧਾਰਾ ਤਿੰਨ ਸੌ ਸੱਤਰ ਹਟਾਉਣ ਨੂੰ ਵੀ ਜਾਇਜ਼ ਠਹਿਰਾਉਂਦਾ, ਝੂਠ ਬੋਲਦਾ ਵੀ ਉੱਥੇ ਦੇ ਸਿੱਖਾਂ ਨੂੰ ਆਹ ਹੱਕ ਨਹੀਂ, ਆਹ ਹੱਕ ਨਹੀਂ, ਆਹ ਹੱਕ ਨਹੀਂ। ਹਾਲਾਂਕਿ ਉੱਨੀ ਸੌ ਅਠੱਤਰ ਚ ਆਨੰਦਪੁਰ ਦਾ ਮਤੇ ਦੀ ਜਿਹੜੀ ਵਿਆਖਿਆ ਕੀਤੀ ਹੈ ਲੁਧਿਆਣੇ, ਉਹਦੀ ਧਾਰਾ ਛੇ ਆ, ਉਹਦੇ ਵਿੱਚ ਆ ਦੂਜੇ ਰਾਜਾਂ ਦੇ ਵਿੱਚ ਸਿੱਖਾਂ ਨਾਲ ਵਿਤਕਰਾ ਹੁੰਦਾ। ਇਸ ਕਰਕੇ ਸਥਾਨਕ ਸਰਕਾਰਾਂ 'ਚ, ਦੂਜੀਆਂ ਚੋਣਾਂ 'ਚ ਤੇ ਸਿੱਖਿਆ ਦੇ ਵਿੱਚ ਉਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਜਾਵੇ। ਐ ਨਹੀਂ ਵੀ ਜੰਮੂ ਕਸ਼ਮੀਰ ਦੇ ਲੋਕ ਉੱਥੇ ਘਰ ਨਹੀਂ ਪਾ ਸਕਦੇ ਜਾਂ ਰਹਿ ਨਹੀਂ ਸਕਦੇ ਜਾਂ ਨੌਕਰੀ ਤੇ ਲੱਗ ਨਹੀਂ ਸਕਦੇ। ਹਾਂ, ਬਾਹਰਲੇ ਨਹੀਂ ਜਾ ਕੇ ਲੱਗ ਸਕਦੇ, ਨਵੇਂ ਵਸਿੰਦੇ ਨਹੀਂ ਉੱਥੇ ਬਣ ਸਕਦੇ, ਜਿਹੜੇ ਉੱਥੇ ਕਿੰਨੇ ਸਾਲਾਂ ਤੋਂ ਰਹਿ ਰਹੇ ਨੇ, ਕੀ ਕਹਿ ਰਹੇ ਨੇ ਉਹ। ਫਿਰ ਦੂਜਾ ਕਹਿੰਦਾ ਸਾਡਾ ਮੁੱਦਿਆਂ ਦਾ ਰੌਲਾ ਭਾਜਪਾ ਨਾਲ।
ਤੀਹ ਸਾਲ 'ਚ ਤੁਸੀਂ ਦੱਸੋ ਭਾਜਪਾ ਨਾਲ ਕਿਹੜਾ ਮੁੱਦਾ ਉਠਾਇਆ? ਫਿਰ ਕਹਿੰਦਾ ਵਾਜਪਾਈ ਬਹੁਤ ਵਧੀਆ ਸੀ, ਵੀ ਝੋਨਾ ਕੇਰਾਂ ਮੀਂਹ ਪੈ ਗਿਆ ਸੀ, ਬਾਦਲ ਸਾਹਿਬ ਨੇ ਵਾਜਪਾਈ ਨੂੰ ਗੱਲ ਕੀਤੀ, ਉਹ ਉਹਨਾਂ ਨੇ ਚੱਕ ਲਿਆ ਜੀ, ਸਾਰਾ ਸਾਰਾ ਝੋਨਾ ਚੱਕ ਲਿਆ। ਪੰਜਾਬ ਦਾ ਇਹ ਮੁੱਦੇ ਨੇ, ਮੁੱਦੇ ਗਿਣਾਉਂਦਾ ਪਾਣੀ ਦਾ, ਪੰਜਾਬੀ ਬੋਲਦੇ ਇਲਾਕਿਆਂ ਦਾ, ਚੰਡੀਗੜ੍ਹ ਦਾ, ਇਹ ਦਾ, ਉਹ ਦਾ, ਤੇ ਅੱਜ ਤੱਕ ਉਹ ਮੁੱਦਾ ਉਠਾਇਆ ਨਹੀਂ ਨਾ ਹੁਣ ਉਹ ਮੁੱਦੇ ਉਠਾਉਂਦੇ ਨੇ।